ਹੈਲੋ, ਲਓ ਜੀ, ਇੱਧਰ ਆਪਾਂ ਬਣਾਉਂਦੇ ਹਾਂ ਖੁੰਬਾਂ ਤੇ ਮਟਰਾਂ ਦੀ ਸੁੱਕੀ ਸਬਜ਼ੀ। ਸੁੱਕੀ ਸਬਜ਼ੀ ਬਣਾਉਣ ਲਈ ਆਪਾਂ ਲਈਆਂ ਨੇ ਦੋ ਪੈਕਟ ਮਸ਼ਰੂਮ ਦੇ, ਬਿਲਕੁਲ ਸਾਫ਼ ਪਈਆਂ ਨੇ, ਚਿੱਟੀਆਂ, ਤੇ ਮਟਰ ਲੈ ਲਏ ਆਪਾਂ ਅੱਧਾ ਕਿਲੋ। ਇਹ ਬਿਲਕੁਲ ਫਰੈਸ਼ ਨੇ ਤੇ ਆਪਾਂ ਇਹਨਾਂ ਨੂੰ ਜੇ ਥੋੜ੍ਹੀਆਂ ਮੈਲੀਆਂ ਹੋਣ ਤਾਂ ਫਿਰ ਆਪਾਂ ਸਾਫ਼ ਕਰ ਲੈ ਛਿੱਲ ਕੇ। ਇਹ ਬਿਲਕੁਲ ਜਿਹੜੀਆਂ ਨੇ ਸਾਫ਼ ਸੁਥਰੀਆਂ ਨੇ ਤੇ ਇਹਨਾਂ ਨੂੰ ਆਪਾਂ ਤਿੰਨ ਤਿੰਨ ਪੀਸ ਕੱਟ ਲਏ ਨੇ ਇਸ ਤਰ੍ਹਾਂ ਪਤਲੇ ਪਤਲੇ। ਇਸ ਤਰ੍ਹਾਂ ਤਿੰਨ ਤਿੰਨ ਪੀਸ ਆਪਾਂ ਇੱਕ ਇੱਕ ਖੁੰਬ ਦੇ ਬਣਾ ਲਏ ਨੇ। ਤੇ ਇੱਧਰ ਆਪਾਂ ਜਿਹੜੇ ਨੇ ਮਟਰ, ਉਹਨਾਂ ਨੂੰ ਧੋ ਕੇ ਰੱਖ ਲਿਆ, ਮਸਾਲਾ ਬਣਾ ਲਿਆ ਆਪਾਂ, ਅਦਰਕ, ਲਸਣ ਤੇ ਪਿਆਜ਼, ਹਰੀ ਮਿਰਚ ਦਾ ਪੇਸਟ। ਤੇ ਇੱਧਰ ਆਪਾਂ ਦੁੱਧ ਧਰਿਆ ਹੋਇਆ ਸੀਗਾ ਖੋਏ ਵਾਸਤੇ ਤੇ ਤੜਕੇ ਲਈ ਆਪਣੀ ਜਿਹੜੀ ਕੜਾਹੀ ਆ ਉਹ ਵੀ ਤਿਆਰ ਹੈ। ਆਪਾਂ ਇਹਦੇ ਵਿੱਚ ਪਾਉਂਦੇ ਹਾਂ ਘਰ ਦਾ ਸਰ੍ਹੋਂ ਦਾ ਤੇਲ। ਲਓ ਜੀ, ਤੇਲ ਆਪਣਾ ਜਿਹੜਾ ਗਰਮ ਹੋ ਚੁੱਕਾ। ਹੁਣ ਆਪਾਂ ਇਹਦੇ ਵਿੱਚ ਸਾਰੇ ਮਸਾਲੇ ਨੇ ਜਿਹੜੇ ਉਹ ਪਾ ਦੇਣੇ ਨੇ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਜਿੰਨਾ ਚਿਰ ਪੂਰਾ ਬਰਾਊਨ ਨਹੀਂ ਹੁੰਦਾ, ਉਨਾ ਚਿਰ ਆਪਾਂ ਇਹਨਾਂ ਨੂੰ ਭੁੰਨਦੇ ਰਹਾਂਗੇ। ਇਹਨੂੰ ਕੜਛੀ ਦੇ ਨਾਲ ਆਪਾਂ ਪੂਰੀ ਕੜਾਹੀ ਦੇ ਵਿੱਚ ਫੈਲਾ ਦਿੱਤਾ ਤੇ ਹਿਲਾਉਂਦੇ ਹੋਏ ਇਹਨੂੰ ਆਪਾਂ ਭੁੰਨ ਲਾਂਗੇ ਜਦੋਂ ਤੱਕ ਪੂਰਾ ਬਰਾਊਨ ਨਹੀਂ ਹੁੰਦਾ। ਬਰਾਊਨ ਹੋ ਗਿਆ ਤੇ ਹੁਣ ਆਪਾਂ ਪਾਤੀ ਹਲਦੀ, ਨਮਕ, ਲਾਲ ਮਿਰਚ ਤੇ ਮਸਾਲਾ। ਇਹ ਆਪਣਾ ਘਰ ਦਾ ਬਣਿਆ ਹੋਇਆ ਮਸਾਲਾ ਸੀ ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦਾਂਗੇ ਤੇ ਚੰਗੀ ਤਰ੍ਹਾਂ ਇਹਨੂੰ ਭੁੰਨ ਲਾਂਗੇ। ਭੁੰਨਣ ਤੋਂ ਬਾਅਦ 'ਚ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰ ਦਾਂਗੇ ਤੇ ਇਹਨੂੰ ਫਿਰ ਹਿਲਾ ਕੇ ਤੇ ਦੁਬਾਰਾ ਫਿਰ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਬਿਲਕੁਲ ਵੀ ਕੱਚਾ ਨਹੀਂ ਰਹਿਣਾ ਚਾਹੀਦਾ। ਹੁਣ ਇਹਦੇ ਵਿੱਚ ਆਪਾਂ ਜਿਹੜੀਆਂ ਖੁੰਬਾਂ ਕੱਟ ਕੇ ਰੱਖੀਆਂ ਨੇ ਤੇ ਇਹ ਐਡ ਕਰ ਦਾਂਗੇ। ਇਹਨੂੰ ਆਪਾਂ ਥੋੜ੍ਹਾ ਚਿਰ ਹਿਲਾ ਕੇ ਤੇ ਮਸਾਲੇ ਦੇ ਵਿੱਚ ਮਿਕਸ ਕਰ ਦੇਣਾ। ਉਸ ਤੋਂ ਬਾਅਦ ਵਿੱਚ ਆਪਾਂ ਇਹਦੇ ਵਿੱਚ ਮਟਰ ਪਾਉਣੇ ਨੇ। ਇਹ ਸਾਰੀਆਂ ਮਸਾਲੇ ਦੇ ਨਾਲ ਚੰਗੀ ਤਰ੍ਹਾਂ ਕੋਟ ਕਰ ਦੇਣੀਆਂ ਨੇ। ਚੰਗੀ ਤਰ੍ਹਾਂ ਮਿਕਸ ਕਰਕੇ ਮਸਾਲੇ ਨੂੰ ਫਿਰ ਆਪਾਂ ਇਹਦੇ ਵਿੱਚ ਮਟਰ ਪਾ ਦਾਂਗੇ ਤੇ ਪਾਣੀ ਇਹਦੇ ਵਿੱਚ ਜਿਹੜਾ ਆਪਾਂ ਨਹੀਂ ਪਾਉਣਾ, ਕਿਉਂਕਿ ਖੁੰਬਾਂ ਨੇ ਪਾਣੀ ਛੱਡ ਦੇਣਾ, ਆਪਣੇ ਪਾਣੀ ਦੇ ਵਿੱਚ ਹੀ ਇਹਨਾਂ ਨੇ ਪੱਕ ਜਾਣਾ ਵਾ ਤੇ ਨਾਲੇ ਮਟਰ ਜਿਹੜੇ ਨੇ ਉਹ ਵੀ ਪੱਕ ਜਾਣਗੇ।
ਮਿਕਸ ਕਰਕੇ ਇਹਨੂੰ ਆਪਾਂ ਢੱਕ ਕੇ ਪਕਾਵਾਂਗੇ। ਲਓ ਜੀ, ਖੁੰਬਾਂ ਨੇ ਆਪਣਾ ਪਾਣੀ ਛੱਡ ਦਿੱਤਾ। ਇਹਦੇ ਵਿੱਚ ਹੀ ਆਪਣੇ ਜਿਹੜੇ ਮਟਰ ਨੇ ਉਹ ਪੱਕ ਜਾਣਗੇ ਤੇ ਆਪਾਂ ਸੁੱਕੀ ਸਬਜ਼ੀ ਬਣਾ ਕੇ ਤਿਆਰ ਕਰਨੀ। ਇਹ ਪਾਣੀ ਆਪਾਂ ਸਾਰਾ ਖਤਮ ਕਰ ਦੇਣਾ, ਉਦੋਂ ਤੱਕ ਆਪਣੇ ਜਿਹੜੇ ਮਟਰ ਉਹ ਵੀ ਪੱਕ ਜਾਣਗੇ ਤੇ ਜਿਹੜੀ ਆਪਣੀ ਮਸ਼ਰੂਮ ਹੈ ਉਹ ਵੀ ਪੱਕ ਜੂਗੀ। ਘਰ ਦੇ ਹੀ ਸਿੰਪਲ ਮਸਾਲਿਆਂ ਦੇ ਨਾਲ ਬਹੁਤ ਜ਼ਿਆਦਾ ਟੇਸਟੀ ਜਿਹੜੀਆਂ ਆਪਣੀਆਂ ਖੁੰਬਾਂ ਬਣ ਕੇ ਤਿਆਰ ਹੁੰਦੀਆਂ ਨੇ। ਤੇ ਮਟਰ ਮਸ਼ਰੂਮ ਇਹਨੂੰ ਆਪਾਂ 2 ਮਿੰਟ ਢੱਕ ਕੇ ਪਕਾਵਾਂਗੇ। ਲਓ ਜੀ, ਆਪਣੇ ਮਟਰ ਮਿੱਠੇ ਵਾਲੇ ਮਟਰ ਨੇ ਇਹ, ਬਿਲਕੁਲ ਕੁਲੇ ਕੁਲੇ, ਕੋਈ ਵੀ ਮਟਰ ਪੱਕਾ ਨਹੀਂ ਸੀ। ਤੇ ਆਪਣੀਆਂ ਸੁੱਕੀਆਂ ਖੁੰਬਾਂ ਤੇ ਮਟਰ ਬਣ ਕੇ ਤਿਆਰ ਨੇ। ਸਿੰਪਲ ਰੈਸਪੀ ਹੈ, ਜੇ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। Thank you.